ਨਹੀਂ ਰਹਿਣੇ, ਗਜ ਹਾਥੀ ਵੀ ਨਹੀਂ ਰਹਿਣੇ, ਸਿੰਘਾਸਨ ਬੜੇ ਬੜੇ ਰਾਜ ਭਾਗ ਦੇ ਜਿਹੜੇ ਤੇਰੇ ਸਿੰਘਾਸਨ ਹੈ। ਛਿਨਵੇਂ ਤਿਆਗਤ, ਹਾਂ, ਜਦੋਂ ਵਿੱਚੋਂ ਪ੍ਰਾਣ ਨਿਕਲ ਗਏ ਨਾ, ਇੱਕ ਛਿਨ ਵਿੱਚ ਹੀ ਸਾਰੇ ਪਰਾਏ ਹੋ ਜਾਣੇ ਆ, ਤੂੰ ਛੱਡ ਦੇਣੇ ਆ। ਨਾਗ ਸਿਧਾਰੋ, ਹਾਂ, ਅੰਤ ਸਮੇਂ 'ਚ ਲਈ ਲੰਗੋਟੀ ਤੋਰ, ਉਹ ਵੀ ਤੋੜ ਕੇ ਪਾੜ ਕੇ ਲਾਹ ਦਿੰਦੇ ਨੇ। ਕਹਿੰਦੇ ਅੰਤ ਵਿੱਚ ਨੰਗਾ ਹੀ ਜਾਏਗਾ।
ਹੋਰ ਨਾ ਵੀਰ ਨਾ ਵੀਰ ਨਾ ਖਾਨਮ, ਸੰਗ ਨ ਕੋ ਦ੍ਰਿਸ਼ਟ ਨਿਹਾਰੋ।
ਜਦੋਂ ਰਾਜ ਭਾਗ ਵਿੱਚ ਸੀਗਾ, ਬੜੇ ਬੜੇ ਸੂਰਬੀਰ ਬਹਾਦਰ ਯੋਧੇ ਉਹਨੇ ਦੇ ਗੁਲਾਮ ਸਨ, ਇਹਦੇ ਅਧੀਨ ਕੰਮ ਕਰਦੇ ਸੀ। ਪਰ ਉਸ ਸਮੇਂ ਨਾ ਸੂਰ ਬਹਾਦਰ ਕੋਈ ਰਹੇਗਾ, ਨਾ ਵੀਰ, ਨਾ ਮੀਰ, ਕੋਈ ਅਮੀਰ ਆਦਮੀ, ਨਾ ਖਾਨਮ, ਉਹਦੇ ਜਿਹੜੇ ਮੌਕੇ ਦੇ ਮੀਰ ਮੁਸੱਦੀ ਸੀ, ਉਹ ਵੀ ਨਹੀਂ ਰਹੇਗਾ। ਸੰਗ ਨਾ ਕੋ ਦ੍ਰਿਸ਼ਟ ਨਿਹਾਰੋ। ਇੰਨੇ ਮਰਕਟ ਦੇ ਸਿਵਿਆਂ ਤੇ ਤਾਂ ਸੰਗ ਸਾਥੀ ਸਾਰੇ ਜਾਂਦੇ ਐ, ਪਰ ਅੱਗੇ ਹੰਸਾ ਅਕੇਲਾ ਜਾਈ, ਅੱਗੇ ਕੱਲੀ ਕਾਰਨ ਆਤਮਾ ਨੇ ਜਾਣਾ, ਇਹਨਾਂ ਵਿੱਚੋਂ ਕੋਈ ਵੀ ਸਾਥ ਨਹੀਂ ਜਾਣ ਵਾਲਾ। ਸੰਗ ਨਾ ਕੋ ਦ੍ਰਿਸ਼ਟ ਨਿਹਾਰੋ, ਕਹਿੰਦੇ ਇਹ ਇਹਨਾਂ ਵਿੱਚੋਂ ਕੋਈ ਵੀ ਤੇਰਾ ਸਾਥੀ ਨਜ਼ਰ ਨਹੀਂ ਆਉਣਾ, ਉੱਥੇ ਇਕੱਲਿਆਂ ਜਾਣਾ ਪੈਣਾ।
ਕੋਟ ਨਾ ਓਟ ਨਾ ਕੋਸ ਨਾ ਛੋਟਾ, ਕਰਤ ਵਿਕਾਰ ਦਉ ਕਰ ਝਾਰੋ।
ਕੋਟ ਤੇਰੇ ਨਾਲ ਕੋਈ ਕਿਲੇ ਨੇ ਵੀ ਨਹੀਂ ਜਾਣਾ। ਓਟ ਨਾ ਕੋਸ ਨਾ ਛੋਟਾ, ਨਾ ਤੇਰੇ ਕੋਲ ਖਜ਼ਾਨਾ, ਕੋਸ਼ ਮੈਂ ਨਾ ਖਜ਼ਾਨਾ ਹੁੰਦਾ। ਧਨ ਦੌਲਤ ਦਰਬ ਬੜਾ ਭੰਡਾਰ ਭਰ ਭਰ ਕੇ ਰੱਖਿਆ ਹੋਇਆ, ਇਹ ਵੀ ਨਹੀਂ ਤੇਰੇ ਨਾਲ ਜਾਣਾ। ਕਰਤ ਵਿਕਾਰ ਦਊ ਕਰ ਚਾਰੋ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਨ ਵਾਸਤੇ ਬੜੇ ਵਿਕਾਰ ਬੇਕਾਰ ਕੰਮ ਕਰਦਾ, ਬੁਰੇ ਕੰਮ ਕਰਦਾ, ਕਿਸੇ ਦਾ ਛੱਤਰ ਛੀਨ ਲੈਣਾ, ਕਿਸੇ ਦਾ ਰਾਜ ਖੋਹ ਲੈਣਾ, ਕਿਸੇ ਦੀ ਆਬਰੂ ਇੱਜ਼ਤ ਖੋਹ ਲੈਣਾ। ਰਾਣੀ ਪਦਮਨੀ ਵਾਸਤੇ ਅਲਾਉਦੀਨ ਖਿਲਜੀ ਨੇ ਉਹਨੂੰ ਪ੍ਰਾਪਤ ਕਰਨ ਲਈ ਹਮਲਾ ਕੀਤਾ ਤੇ ਰਾਣੀ ਪਦਮਨੀ ਆਪਣੀ 700 ਸਹੇਲੀਆਂ ਨਾਲ ਅਗਨੀ ਵਿੱਚ ਛਾਲ ਮਾਰ ਕੇ ਤੋਂ ਖਤਮ ਮਰ ਗਈ, ਕੁਛ ਵੀ ਨਹੀਂ ਬਚਿਆ। ਤੇ ਜਿਹੜਾ ਜੰਗੇ ਮੈਦਾਨ 'ਚ ਖੂਨ ਵਹਾਇਆ ਉਹ ਵੀ ਗਿਆ। ਕਹਿੰਦੇ ਪ੍ਰਾਪਤ ਕਰਨ ਵਾਸਤੇ ਤਾਂ ਤੂੰ ਬਹੁਤ ਕੁਛ ਕਰਦਾ, ਪਰ ਵਿਕਾਰ ਦਊ ਕਰ ਝਾੜੋ, ਕਰ ਮੈਂ ਨਾ ਹੱਥ, ਦੋਨੋਂ ਹੱਥ ਝਾੜ ਕੇ ਚਲੇ ਜਾਵੇਂਗਾ, ਸੰਸਾਰ 'ਚ ਕੁਛ ਨਹੀਂ ਤੇਰਾ ਵੱਟਿਆ ਜਾਣਾ।
ਮਿੱਤਰ ਨਾ ਪੁੱਤਰ ਕਲਤਰ ਸਾਜਨ ਸੰਗ, ਉਲਟਤ ਜਾਤ ਬਿਰਖ ਕੀ ਚਾਰੋ।
ਇਹ ਜਿਹੜੇ ਤੇਰੇ ਦੁਆਲੇ ਵਾਲੇ ਮਿੱਤਰ ਤੇਰੇ ਬਣੇ ਫਿਰਦੇ ਆ, ਫਿਰ ਕਲੱਤਰ ਤੇਰਾ ਪਰਿਵਾਰ, ਪੁੱਤਰ, ਸਾਜਨ, ਦੋਸਤ, ਸੱਜਣ ਮਿੱਤਰ, ਸਖੇ ਜਿਹੜੇ ਤੇਰੇ ਆਪਣੇ ਆ ਸੱਜਣ ਨੇ। ਉਲਟਤ ਜਾਤ ਬਿਰਖ ਕੀ ਛਾਰੋ, ਜਿਵੇਂ ਸੂਰਜ ਦੇ ਜਦੋਂ ਸੂਰਜ ਪੂਰਬ ਚੋਂ ਚੜ੍ਹਦਾ ਤੇ ਦਰਖਤ ਦੀ ਛਾਂ ਜਿਹੜੀ ਆ ਪੱਛਮ ਵਾਲੇ ਪਾਸੇ ਹੁੰਦੀ ਹੈ।
ਜਦੋਂ ਸੂਰਜ ਸਿਰ ਤੇ ਆਉਂਦਾ ਤੇ ਦਰਖਤ ਦੇ ਪੈਰਾਂ 'ਚ ਛਾਂ ਆ ਜਾਂਦੀ ਹੈ, ਤੇ ਜਦੋਂ ਸੂਰਜ ਪੱਛਮ ਵਾਲੇ ਪਾਸੇ ਜਾਂਦਾ ਤੇ ਦਰਖਤ ਦੀ ਛਾਂ ਪੂਰਬ ਵਾਲੇ ਪਾਸੇ ਜਾਂਦੀ ਹੈ। ਕਹਿੰਦੇ ਜਿਸ ਤਰ੍ਹਾਂ ਦਰਖਤ ਦੀ ਛਾਂ ਬਦਲਦੀ ਰਹਿੰਦੀ ਹੈ, ਪੁੱਠੀ ਸਿੱਧੀ ਅੱਗੇ ਪਿੱਛੇ ਹੁੰਦੀ ਹੈ, ਇਸੇ ਤਰ੍ਹਾਂ ਇਹ ਤੇਰੇ ਜਿੰਨੇ ਵੀ ਮਿੱਤਰ ਨੇ, ਪੁੱਤਰ ਨੇ, ਕਲੱਤਰ ਨੇ, ਸਾਜਨ ਨੇ, ਸਖੇ ਨੇ, ਇਹ ਬਿਰਖ ਦੀ ਛਾਂ ਦੀ ਤਰ੍ਹਾਂ ਸਭ ਉਲਟ ਹੋ ਜਾਣਗੇ।
ਦੀਨ ਦਿਆਲ ਪ੍ਰਭੁ ਸਭ ਪੂਰਨ, ਸਿਮਰੋ ਸਿਮਰੋ ਅਗਮ ਅਪਾਰੋ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਹੇ ਭਾਈ, ਜਿਹੜਾ ਦੀਨਾਂ ਦਾ ਦਿਆਲ, ਦੀਨਾਂ ਦੇ ਉੱਤੇ ਦਇਆ ਕਰਨ ਵਾਲਾ ਪੁਰਖ, ਖੈ ਸੇ ਰਹਿਤ ਹੈ, ਸੰਸਾਰ ਨੂੰ ਪੈਦਾ ਕਰਨ ਵਾਲਾ ਪ੍ਰਭੂ ਹੈ, ਫਿਰ ਉਹ ਕੈਸਾ ਪੂਰਨ ਹੈ, ਉਸ ਨੂੰ ਛਿਨ ਛਿਨ ਸਿਮਰੋ, ਇੱਕ ਇੱਕ ਪਲ, ਇੱਕ ਇੱਕ ਘੜੀ, ਇੱਕ ਇੱਕ ਸਵਾਸ ਉਹਦਾ ਸਿਮਰਨ ਕਰੋ। ਉਹ ਕੈਸਾ ਹੈ? ਅਗੰਮ ਹੈ ਔਰ ਅਪਾਰੋ ਪਾਰਾਵਾਰ ਸੇ ਰਹਿਤ ਹੈ, ਭਾਵ ਬੇਅੰਤ ਹੈ, ਉਹਨੂੰ ਸਿਮਰੋ। ਸਤਿਗੁਰੂ ਅਰਜਨ ਦੇਵ ਪਾਤਸ਼ਾਹ ਬਾਰ-ਬਾਰ ਕਹਿੰਦੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਉਸ ਪਰਿਪੂਰਨ ਪਰਮਾਤਮਾ ਦਾ ਸਿਮਰਨ ਕਰ, ਉਹ ਤੇਰੇ ਸਾਥ ਜਾਣ ਵਾਲਾ ਹੈ।
ਸ੍ਰੀਪਤ ਨਾਥ ਨਾਨਕ ਜਨ, ਹੇ ਭਗਵੰਤ ਕਿਰਪਾ ਕਰ ਤਾਰੋ।
ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ ਸ੍ਰੀ ਪਤ, ਸ੍ਰੀ ਦਾ ਅਰਥ ਹੈ ਲక్ష్ਮੀ, ਪਤ ਮਨ ਪਤੀ, ਲక్ష్ਮੀ ਦਾ ਪਤੀ ਵਿਸ਼ਨੂੰ, ਔਰ ਨਾਥ ਸ਼ਰਨ ਨਾਨਕ। ਸਤਿਗੁਰੂ ਕਹਿੰਦੇ, ਹੇ ਪਰਿਪੂਰਨ ਪਰਮਾਤਮਾ, ਜਿਹਦੀ ਸ਼ਰਨ ਵਿੱਚ ਸਾਰਾ ਸੰਸਾਰ ਜਾਂਦਾ ਹੈ, ਐਸਾ ਹੇ ਭਗਵੰਤ, ਹੇ ਪ੍ਰਭੂ, ਕਿਰਪਾ ਕਰ ਤਾਰੋ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਇਸ ਭਵ ਸਾਗਰ ਸੰਸਾਰ ਵਿੱਚੋਂ ਪਾਰ ਕਰ ਦਿਓ।
ਪ੍ਰਾਨ ਬਾਨ ਬਾਨ ਮਗ ਜੋਹਨ, ਹੀਤ ਜੀਤ ਤੇ ਲੈ ਪਾਰੀ।
ਪ੍ਰਾਣ, ਫਿਰ ਮਾਣ ਇੱਜ਼ਤ, ਦਾਨ, ਮਗ ਰਸਤਾ, ਜੋਹਨ ਤੁਰਨਾ, ਹੀਤ ਪ੍ਰੇਮ ਚਿੱਤ ਦੇ ਵਿੱਚ ਲੈ ਲੈ ਕਰਕੇ ਤੂੰ ਤੁਰਨਾ ਕਰ।
ਸਾਜਨ ਸੈਨ ਮੀਤ ਸੁਤ ਭਾਈ, ਤਾਹੂ ਤੇ ਦੇ ਰਖੀ ਨਿਰਾਰੀ।
ਫਿਰ ਸਾਜਨ ਮਨ ਸੱਜਣ, ਸੈਨ, ਸਾਥੀ, ਮਿੱਤਰ, ਸੁੱਤ ਪੁੱਤਰ, ਭਾਈ, ਇਹਨਾਂ ਤੋਂ ਸਾਰਿਆਂ ਤੋਂ ਮਾਇਆ ਨੂੰ ਵੱਖਰੀ ਕਰਕੇ ਰੱਖਦਾ, ਸਾਂਭ ਸਾਂਭ ਕੇ ਰੱਖਦਾ, ਨਿਰਾਰੀ ਕਰ ਲੈਂਦਾ, ਦਿਖਾਉਂਦਾ ਨਹੀਂ, ਲੁਕੋ ਕੇ ਰੱਖਦਾ ਹੈ।
ਧਾਵਨ ਪਾਵਨ ਪੂਰ ਕਮਾਵਨ, ਕਰ ਔਤ ਤਨ ਜਾਰੀ।
ਮਾਇਆ ਇਕੱਠੀ ਕਰਨ ਵਿੱਚ ਧਾਵਨ ਮੈਂ ਨਾ ਦੌੜਾ ਰਿਹਾ ਪਾਵਨ ਪ੍ਰਾਪਤ ਕਰਨ ਲਈ, ਕੂਰ ਮੈਂ ਨਾ ਕੂੜੀ ਕਮਾਈ ਕੀਤੀ, ਝੂਠ ਦੀ ਕਮਾਈ ਕੀਤੀ। ਇਹ ਵਿਧ ਕਰ ਔਧ ਤਨ ਜਾਰੀ। ਕਹਿੰਦੇ ਇਹ ਕੰਮ ਕਰਦਿਆਂ ਕਰਦਿਆਂ ਇਹਦੀ ਔਧ ਵੀ ਉਮਰ ਵੀ ਮੁੱਕ ਗਈ, ਤਨ ਸਰੀਰ ਜਿਹੜਾ ਉਹ ਵੀ ਬੁਢੇਪੇ 'ਚ ਚਲਾ ਗਿਆ।
ਕਰਮ ਧਰਮ ਸੰਜਮ ਸੰਯਮਾ ਚੰਚਲ ਤਨ ਸਗਲ ਬਿਹਾਰੀ।
ਜਿਹੜੇ ਉੱਤਮ ਕਰਮ ਕਰਨੇ ਸੀ, ਧਰਮ ਕਰਮ ਕਰਨੇ ਸੀ, ਧਰਮ ਦੀ ਪਾਲਣਾ ਕਰਨੀ ਸੀ, ਔਰ ਕਰਮ ਇੰਦਰੀਆਂ ਦਾ, ਗਿਆਨ ਇੰਦਰੀਆਂ ਦਾ, ਮਨ ਦਾ ਸੰਜਮ ਕਰਨਾ ਸੀ, ਸੁੱਚ ਰੱਖਣਾ ਸੀ, ਨੇਮ ਨਿਯਮਾਂ ਦੀ ਪਾਲਣਾ ਕਰਨੀ ਸੀ, ਉਹ ਸਾਰੀ ਰਹਿ ਗਈ। ਕਿਉਂ? ਚੰਚਲ ਸੰਗ ਸਗਲ ਵਿਧਹਾਰੀ। ਇਸ ਮਨ ਦੇ ਚੰਚਲ ਪੁਣੇ ਨੇ ਸਾਰੀਆਂ ਵਿਧੀਆਂ ਤਰੀਕੇ ਜਿਹੜੇ ਸੀ ਨਾ ਸਾਰੇ ਨਸ਼ਟ ਕਰ ਦਿੱਤੇ, ਖਤਮ ਕਰਤੇ। ਭਾਵ ਮਨ ਜਿਹੜਾ ਸਥਿਰ ਨਹੀਂ ਹੋਇਆ, ਸਾਰਾ ਕੁਝ ਇਹਨੇ ਇਹ ਕਰਮ ਧਰਮ ਸੁੱਚ ਸੰਜਮ ਨੇਮ ਨਿਜਮ ਸਾਰੇ ਕੁਝ ਜਿਹੜੇ ਸੀ ਨਾ ਵਿਅਰਥ ਚਲੇ ਗਏ, ਖਤਮ ਹੋ ਗਏ।
ਤੁਝ ਪੰਖੀ ਬਿਰਖ ਥਾਵਰ ਬਹੁ ਬਿਧ ਜੋਨ ਭ੍ਰਮਿਓ ਅਤਿ ਭਾਰੀ।
ਕਹਿੰਦੇ ਫਿਰ ਜੇ ਸਿਮਰਨ ਨਹੀਂ ਕੀਤਾ ਫਿਰ ਕੀ ਹੋਏਗਾ? ਪਸ਼ੂ ਚੌਪਾਏ ਜਾਨਵਰ, ਪੰਖੀ ਉੱਡਣ ਵਾਲੇ, ਬਿਰਖ ਦਰਖਤ ਜਿਹੜੇ ਸਥਾਵਰ, ਪਹਾੜ ਵਗੈਰਾ ਜਿਹੜੇ ਟਿਕਾਊ ਵਿੱਚ ਰਹਿੰਦੇ, ਹਿਲਦੇ ਨਹੀਂ, ਬਹੁਵਿਧ ਜੋਨ, ਇੱਦਾਂ ਦੀਆਂ ਬਹੁਤ ਬੇਅੰਤ ਸਾਰੀਆਂ ਜੂਨੀਆਂ ਵਿੱਚ ਭਰਮਿਓ ਅਤ ਭਾਰੀ। ਇਹ ਜੀਵ ਇਹਨਾਂ ਜੂਨੀਆਂ ਵਿੱਚ ਫਿਰ ਫਿਰੇਗਾ, ਪਸ਼ੂਆਂ ਦੀ, ਪੰਛੀਆਂ 'ਚ, ਯਾਨੀ ਅੰਡਜ ਜੇਰਜ ਸੇਤਜ ਉਤਭੁਜ, ਇਹਦਾ ਚਾਰ ਪ੍ਰਕਾਰ ਦੀਆਂ ਖਾਣੀਆਂ ਵਿੱਚ ਇਹ ਜੀਵ ਘੁੰਮਦਾ ਰਹੇਗਾ, ਇਹਦਾ ਕਲਿਆਣ ਨਹੀਂ ਹੋਏਗਾ, ਪ੍ਰਭੂ ਨਾਲ ਇਸ ਦਾ ਮਿਲਾਪ ਨਹੀਂ ਹੋਏਗਾ।
ਖਿਨ ਭਰ ਸਿਮਰਤਾ ਨਾਮ ਨਹੀਂ ਸਿਮਰਿਓ, ਦੀਨਾ ਨਾਥ ਪ੍ਰਾਨ ਪਤ ਸਾਰੀ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇੱਕ ਖਿੰਨ ਵੀ, ਇੱਕ ਪਲ ਵੀ, ਇੱਕ ਚਸਾ ਭਰ ਵੀ। ਇਹ ਜਿਹੜੀ ਗਿਣਤੀ ਸੀ ਨਾ, ਜਿੱਦਾਂ 15 ਵਾਰ ਅੱਖ ਝਮਕੋ ਤਾਂ ਇੱਕ ਉਹ ਚਸਾ ਬਣਦਾ ਸੀ, 30 ਵਾਰੀ ਫਿਰ ਵਿਸ਼ਾ ਬਣਦਾ ਸੀ। ਬਿਸ ਇਹ ਚਸਿਆ ਘੜੀਆਂ ਪਹਿਰਾ ਥਿੱਤੀ ਬਾਰੀ ਮਾਹੋ ਹੋਆ, ਇਹ ਗਿਣਤੀ ਹੈ। ਜਿਸ ਤਰ੍ਹਾਂ ਪਹਿਲਾਂ ਰੱਤੀ, ਫਿਰ 8 ਰਤੀਆਂ ਦਾ ਇੱਕ ਮਾਸਾ, 12 ਮਾਸਿਆਂ ਦਾ ਇੱਕ ਤੋਲਾ, 5 ਤੋਲਿਆਂ ਦੀ ਇੱਕ ਛਟਾਂਕ, 16 ਸੇਰ, 16 ਛਟਾਂਕਾਂ ਦਾ ਇੱਕ ਸੇਰ, ਇਸ ਤਰ੍ਹਾਂ ਦੀ ਇਹ ਗਿਣਤੀ ਮਿਣਤੀ ਸੀ, ਤੋਲ ਸੀ। ਤੋ ਸਤਿਗੁਰੂ ਕਹਿੰਦੇ ਨੇ ਖਿੰਨ ਪਲ, ਇੱਕ ਖਿੰਨ, ਪਲ ਥੋੜਾ ਸਮਾਂ, ਚੱਸਾ ਹੋਰ ਥੋੜਾ ਸਮਾਂ, ਨਾਮ ਨਹੀਂ ਸਿਮਰਿਓ, ਇਸ ਜੀਵ ਨੇ ਪਰਮੇਸ਼ਰ ਦਾ ਸਿਮਰਨ ਨਹੀਂ ਕੀਤਾ। ਦੀਨਾਨਾਥ ਪ੍ਰਾਨ ਪਤ ਸਾਰੀ, ਦੀਨਾਨਾਥ ਪ੍ਰਭੂ ਜਿਹੜਾ ਪ੍ਰਾਣਾਂ ਦਾ ਪਤੀ ਮਾਲਕ ਹੈ, ਫਿਰ ਤੇਰੀ ਸਾਰ ਕਿਵੇਂ ਲਏਗਾ? ਤੂੰ ਸਿਮਰਿਆ ਤੇ ਹੈ ਹੀ ਨਹੀਂ, ਯਾਦ ਤੂੰ ਕੀਤਾ ਹੀ ਨਹੀਂ।
ਖਾਨ ਪਾਨ ਪੀਤ ਰਸ ਭੋਜਨ, ਅੰਤ ਕੀ ਵਾਰ ਹੋਤ ਸਤ ਖਾਰੀ।
ਹਾਂ, ਜ਼ਿੰਦਗੀ ਭਰ ਵਿੱਚ ਬਹੁਤ ਕੁਝ ਖਾਧਾ ਪੀਤਾ, ਮਿੱਠੇ ਖੱਟੇ ਕੌੜੇ ਰਸ, ਸਾਰੇ ਰਸਾਂ 'ਚ ਜਿਹੜੇ ਖੱਟ ਤੁਰਸੀ ਖੱਟ ਪ੍ਰਕਾਰ ਦੇ ਭੋਜਨ ਗਿਣੇ ਨੇ, ਔਰ ਉਹਨਾਂ ਤੋਂ ਗਾਂਹ ਫਿਰ 36 ਪ੍ਰਕਾਰ ਦੇ ਭੋਜਨਾਂ ਦਾ ਜ਼ਿਕਰ ਆਉਂਦਾ ਹੈ। ਮਿੱਠਾ, ਕੁਸੈਲਾ, ਕੌੜਾ, ਖੱਟਾ, ਤੁਰਸੀ, ਇਸ ਤਰ੍ਹਾਂ ਦੇ 6 ਪ੍ਰਕਾਰ ਦੇ ਭੋਜਨ ਨੇ। 6 ਤੋਂ ਫਿਰ ਅੱਗੇ 36 ਪ੍ਰਕਾਰ ਦੇ ਭੋਜਨਾਂ ਦਾ ਜ਼ਿਕਰ ਕੀਤਾ। ਕਹਿੰਦੇ ਇਸ ਤਰ੍ਹਾਂ ਦੇ ਮਿੱਠੇ ਖੱਟੇ ਕੁਸੈਲੇ ਭੋਜਨ ਤਾਂ ਤੂੰ ਖਾਂਦਾ ਰਿਹਾ, ਅੰਤ ਕੀ ਬਾਰ ਹੋਤ ਕਤ ਖਾਰੀ, ਅੰਤ ਦੇ ਸਮੇਂ ਵਿੱਚ ਤੇਰੇ ਭੋਜਨ ਖਾਧੇ, ਮਿੱਠੇ ਖੱਟੇ ਰਸ ਖਾਧੇ ਕਿਸੇ ਗਿਣਤੀ 'ਚ ਨਹੀਂ ਆਉਣੇ, ਇਹ ਸਾਰੇ ਖਾਰੇ ਕੌੜੇ ਹੀ ਬਣ ਜਾਣੇ ਹੈ, ਕੇਵਲ ਈਸ਼ਵਰ ਦਾ ਨਾਮ ਤੇਰੀ ਗਿਣਤੀ 'ਚ ਆਏਗਾ।
ਨਾਨਕ ਸੰਤ ਚਰਨ ਸੰਗ ਉਤਰੇ, ਫੁਰ ਮਾਇਆ ਮਗਨ ਚਲੇ ਸੰਸਾਰੀ।
ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਸੰਤ ਚਰਨ ਸੰਗ ਉਧਰੇ, ਇੱਕੋ ਹੀ ਰਸਤਾ ਤੇਰੇ ਉਧਾਰ ਦਾ, ਇੱਕੋ ਢੰਗ ਹੈ, ਜੇ ਅਪਣਾ ਲਵੇਂ ਤੇਰਾ ਉਧਾਰ ਹੋ ਸਕਦਾ। ਕੀ? ਮਹਾਂਪੁਰਸ਼ਾਂ ਦੀ ਸੰਗਤ ਕਰ, ਸੰਤ ਸੰਗ, ਸੰਤ ਚਰਨ, ਮਹਾਂਪੁਰਸ਼ਾਂ ਦੇ ਚਰਨਾਂ ਨਾਲ ਲੱਗ, ਉਹਨਾਂ ਦਾ ਸੰਗ ਕਰ, ਉਧਰੇ ਫਿਰ ਤੇਰਾ ਉਧਾਰ ਹੋਏਗਾ। ਹੋਰ ਮਾਇਆ ਮਗਨ ਚਲੇ ਸਭ ਹਾਰੀ, ਹੋਰ ਜਿਤਨੇ ਵੀ ਮਾਇਆ ਦੇ ਤੇਰੇ ਕਾਰਜ ਨੇ ਉਹਨਾਂ 'ਚ ਮਗਨ ਹੋਇਆ ਰਹੇਗਾ ਤੇ ਸੰਸਾਰ 'ਚੋਂ ਹਾਰ ਕੇ ਜਾਏਗਾ, ਜਿੱਤ ਕੇ ਨਹੀਂ ਜਾਂਦਾ।
ਬ੍ਰਹਮਾਦਿਕ ਸ਼ਿਵ ਚੰਦ ਮੁਨੀਂਦਰ, ਰਸਕ ਰਸਕ ਠਾਕੁਰ ਗੁਣ ਗਾਵਤ।
ਸਵਾਲ ਪੈਦਾ ਹੁੰਦਾ ਵੀ ਇਹੋ ਜਿਹਾ ਕੰਮ ਕਰਦਾ ਕੌਣ, ਕੌਣ ਸਿਮਰਨ ਕਰਦਾ? ਪਾਤਸ਼ਾਹ ਉਦਾਹਰਨ ਦਿੰਦੇ ਨੇ, ਬ੍ਰਹਮਾਦਿਕ, ਬ੍ਰਹਮਾ ਵਿਸ਼ਨੂੰ ਸ਼ਿਵ ਜੀ। ਇਹ ਬ੍ਰਹਮਾਦਿਕ ਯਾਨੀ ਬ੍ਰਹਮਾ ਤੋਂ ਲੈ ਕਰਕੇ ਵਿਸ਼ਨੂੰ ਸ਼ਿਵ ਜੀ ਆਦਿਕ ਜਿਹੜੇ ਦੇਵਤੇ ਆ। ਸ਼ਿਵ ਦਾ ਜ਼ਿਕਰ ਆ ਹੀ ਗਿਆ। ਫਿਰ ਛੰਦ ਮੁਨੀਸ਼ਰ, ਬੜੇ ਬੜੇ ਜਿਹੜੇ ਮੁਨੀਆਂ ਚੋਂ ਸ੍ਰੇਸ਼ਟ ਵੱਡੇ ਮੁਨੀ ਹੈ, ਹਾਂਜੀ, ਉਹ ਵੀ ਗੁਣ ਗਾਉਂਦੇ ਨੇ। ਰਸਕ ਰਸਕ ਠਾਕਰ ਗੁਣ ਗਾਵਤ, ਬੜੇ ਆਨੰਦ ਨਾਲ ਮਸਤ ਹੋ ਕਰਕੇ ਆਰਾਮ ਨਾਲ ਪ੍ਰੇਮ ਨਾਲ, ਰਸਕ ਰਸਕ, ਰਸਕ ਦਾ ਪ੍ਰੇਮ, ਪ੍ਰੇਮ ਪ੍ਰੇਮ ਨਾਲ ਉਹ ਠਾਕਰ ਦੇ ਈਸ਼ਵਰ ਦੇ ਗੁਣਾਂ ਦਾ ਗਾਇਨ ਕਰਦੇ ਨੇ। ਇੱਕ ਗੱਲ ਹੈ, ਜਦ ਤੱਕ ਇਹ ਲਟਕ ਨਹੀਂ ਲੱਗਦੀ, ਇੱਕ ਆਦਮੀ ਜਦ ਤੱਕ ਫੀਮ ਵਗੈਰਾ ਨਹੀਂ ਖਾਂਦਾ, ਨਸ਼ਾ ਨਹੀਂ ਕਰਦਾ, ਤਾਂ ਉਹ ਮੁਕਤ ਰਹਿੰਦਾ, ਉਹਨੂੰ ਪਤਾ ਨਹੀਂ ਹੁੰਦਾ। ਤੇ ਜਦੋਂ ਉਹਦੇ ਵੱਸ 'ਚ ਪੈ ਜਾਵੇ ਫਿਰ ਉਹਦਾ ਜੀਵਨ ਤਾਂ ਬਰਬਾਦ ਹੋਇਆ, ਧਨ ਦੌਲਤ ਵੀ ਗਿਆ, ਸਮਾਜ ਵਿੱਚੋਂ ਵੀ ਇਹਦੀ ਇੱਜ਼ਤ ਪੱਤ ਸਾਰੀ ਚਲੇ ਗਈ। ਇਸੇ ਤਰ੍ਹਾਂ ਇਹ ਜਿਹੜੀ ਨਸ਼ੇ ਦੀ ਲਟਕ ਬੁਰੀ ਹੈ, ਪਰ ਜਿਸ ਨੂੰ ਪਰਮੇਸ਼ਰ ਦੇ ਨਾਮ ਦੀ ਲਟਕ ਲੱਗ ਜਾਏ ਉਹਦਾ ਜੀਵਨ ਉੱਚੇ ਤੋਂ ਉੱਚਾ, ਸੁੱਚੇ ਤੋਂ ਸੁੱਚਾ ਹੋਣਾ ਸ਼ੁਰੂ ਹੋ ਜਾਂਦਾ। ਲੋਕ ਉਹਨੂੰ ਮਹਾਂਪੁਰਖ ਕਹਿਣਾ ਸ਼ੁਰੂ ਕਰਦੇ ਆ। ਪੁਰਖ ਤਾਂ ਅਸੀਂ ਸਾਰੇ ਹੀ ਆ, ਪਰ ਜਿਹੜਾ ਬੰਦਗੀ 'ਚ ਰਤਿਆ ਪੁਰਸ਼ ਹੈ ਉਹਨੂੰ ਮਹਾਂਪੁਰਖ ਕਹਿੰਦੇ, ਵੱਡਾ ਪੁਰਖ ਕਹਿੰਦੇ ਆ। ਔਰ ਉਹ ਮਹਾਂਪੁਰਖ ਜਿਹੜਾ ਆ ਜਦੋਂ ਸੰਸਾਰ 'ਚ ਜਾਂਦਾ ਬਾਜੀ ਜਿੱਤ ਕੇ ਜਾਂਦਾ। ਨਾਮ ਧਿਆਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ। ਚਵੈ ਦਾ ਮਤਲਬ ਕਹਿੰਦਾ, ਬੋਲਦਾ, ਕਥਨ ਕਰਦਾ। ਕੀਤੋ ਭਵਨ ਪੁਨੀਤ। ਅੱਜ ਮਹਾਂਪੁਰਸ਼ੋ ਤੁਸੀਂ ਬੰਦਗੀ ਕਰਕੇ ਮਾਤ ਲੋਕ ਵਿੱਚੋਂ ਮੇਰੇ ਇਸ ਭਵਨ ਵਿੱਚ ਆਏ ਹੋ, ਮਕਾਨ ਵਿੱਚ ਆਏ ਹੋ, ਮੇਰਾ ਮਕਾਨ ਤੁਸੀਂ ਪਵਿੱਤਰ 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 ਕਰ ਦਿੱਤਾ। ਇੱਕ ਸੰਤ ਜਾਏ ਭਾਵੇਂ ਉਹ ਨਾਮਧਾਰੀਕ ਵੀ ਹੋਵੇ, ਫਿਰ ਵੀ ਲੋਕ ਕਹਿੰਦੇ ਆ ਪਰਮੇਸ਼ਰ ਦਾ ਨਾਮ ਲੈਂਦਾ ਨੀ, ਘਰ ਪਵਿੱਤਰ ਕਰਤਾ। ਕਦੇ ਸ਼ਰਾਬੀ ਦੇ ਗਏ ਨਾ ਵੀ ਨਾ ਘਰ ਪਵਿੱਤਰ ਹੋਇਆ। ਕਦੇ ਅਮਲੀ ਆਦਮੀ ਭਾਵੇਂ ਵੱਡੀ ਜ਼ਮੀਨ ਜਾਇਦਾਦ ਦਾ ਮਾਲਕ ਹੋਵੇ, ਉਹਦੇ ਘਰ ਨਾਲ ਵੀ ਗਿਆ ਕਿ ਪਵਿੱਤਰ ਹੋਇਆ ਕਿਤੇ। ਪਰਮੇਸ਼ਰ ਦੀ ਬੰਦਗੀ ਕਰਨ ਵਾਲਾ, ਕਬੀਰ ਸਾਹਿਬ ਕਹਿੰਦੇ ਨਿਰਪ ਨਾਰੀ ਕਿਉ ਨਿੰਦੀਐ, ਕਿਉ ਹਰ ਚੇਰੀ ਕੋ ਮਾਨ। ਨਿਰਪ ਰਾਜੇ ਦੀ ਰਾਣੀ ਨਿੰਦਣ ਦੇ ਯੋਗ ਹੈ। ਹਰ ਚੇਰੀ ਜਿਹੜੇ ਪਰਮਾਤਮਾ ਦੀ ਚੇਰੀ ਦਾਸੀ ਹੈ, ਭਾਵੇਂ ਛੋਟੀ ਜਾਤੀ ਦੀ ਹੈ, ਉਹ ਉਸਤਤ ਕਰਨ ਦੇ ਕਾਬਿਲ ਹੈ। ਕਹਿੰਦੇ ਕਿਉਂ? ਉਹ ਮਾਂਗ ਸਵਾਰੇ ਵਿਖੇ ਕੋ, ਜਿਹੜੀ ਰਾਜੇ ਦੀ ਰਾਣੀ ਹੈ ਉਹ ਆਪਣੀ ਮਾਂਗ ਵਿੱਚ ਸੰਧੂਰ ਭਰਦੀ ਹੈ ਰਾਜੇ ਨਾਲ ਵਿਸ਼ੇ ਵਿਕਾਰ ਕਰਨ ਵਾਸਤੇ, ਪਰੰਤੂ ਉਹ ਸਿਮਰੈ ਹਰਨਾਮ, ਜਿਹੜੀ ਪਰਮੇਸ਼ਰ ਦੀ ਦਾਸੀ ਹੈ ਉਹ ਹਰੀ ਦਾ ਸਿਮਰਨ ਕਰਦੀ ਹੈ। ਬੜੀਆਂ ਵਿਆਹੀਆਂ ਗਈਆਂ ਰਾਜਿਆਂ 'ਚ, ਪਰ ਮੀਰਾ ਇੱਕੋ ਹੀ ਆਈ, ਰਾਜ ਭਾਗ ਵਿੱਚ ਜੰਮੀ, ਰਾਜ ਭਾਗ 'ਚ ਵਿਆਹੀ ਗਈ। ਉਹਨੇ ਭਗਵਾਨ ਨਾਲ ਪ੍ਰੀਤੀ ਕੀਤੀ। ਸੰਸਾਰ ਵਿੱਚ ਜਦ ਤੱਕ ਸੰਸਾਰ ਰਹੇਗਾ ਮੀਰਾ ਜਿਹੜੀ ਹੈ ਉਹ ਯਾਦ ਰਹੇਗੀ। ਭਾਵ ਪਰਮੇਸ਼ਰ ਦਾ ਨਾਮ ਯਾਦ ਰਹਿੰਦਾ, ਬਾਕੀ ਸੰਸਾਰ 'ਚ ਕੋਈ ਚੀਜ਼ ਨਹੀਂ ਯਾਦ ਰਹਿੰਦੀ। ਤੁਸੀਂ ਵੇਖੋ 36-37 ਸਾਲ ਵਿੱਚ ਖੁੱਡਾ ਰਤਨਾ ਰਾਵਾਂ ਜੀ ਨੱਥਾ ਹੋਰ ਦੇਸ਼ ਵਿੱਚ ਪਤਾ ਨਹੀਂ ਕਿੰਨੇ ਪ੍ਰਾਣੀ ਜੰਮੇ ਤੇ ਮਰੇ ਗਏ, ਸੰਸਾਰ ਚੋਂ ਚਲੇ ਗਏ, ਪਰ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਜਦੋਂ ਮਹਾਂਪੁਰਸ਼ਾਂ ਦੀ ਬਰਸੀ ਦਾ ਸਮਾਂ ਆਉਂਦਾ, ਲੋਕਾਂ ਨੂੰ ਇਤਨੀ ਖੁਸ਼ੀ ਹੁੰਦੀ ਹੈ, ਆਪਣੇ ਪੁੱਤਰ ਨੂੰ 5-10 ਰੁਪਏ ਦੇ ਕੇ ਵੀ ਚਿਤਾਰਦਾ ਵੀ ਤੈਨੂੰ ਮੈਂ ਪੈਸੇ ਦਿੱਤੇ ਆ। ਪਰ ਜਦੋਂ ਮਹਾਂਪੁਰਸ਼ਾਂ ਦੀ ਬਰਸੀ ਆਉਂਦੀ ਹੈ ਤੇ ਉਹਨਾਂ ਦਾ ਇਹ ਸੁਭਾਅ ਹੁੰਦਾ ਵੀ ਇੰਨੇ ਪੈਸੇ ਜਿਹੜੇ ਆ ਇਹ ਸਾਧ ਸੰਗਤ ਦੀ ਸੇਵਾ ਲਈ ਦੇ ਦਿਓ। ਜੇਬ ਚੋਂ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਨੂੰ ਪੂਰੀ ਤਰ੍ਹਾਂ ਨਿਸ਼ਾਵਰ ਕਰਨ ਵਾਸਤੇ ਤਿਆਰ ਹੋ ਜਾਂਦੇ। ਇਹ ਪਰਮੇਸ਼ਰ ਦੇ ਨਾਮ ਦੀ ਸਿਫਤ ਹੈ। ਤੋ ਸਤਿਗੁਰੂ ਕਹਿ ਰਹੇ ਨੇ, ਬ੍ਰਹਮਾਦਿਕ ਸ਼ਿਵ ਛੰਦ ਮੁਨੀਸ਼ਰ ਰਸਕ ਰਸ ਠਾਕਰ ਗੁਣ ਗਾਵਤ। ਬ੍ਰਹਮਾ ਤੋਂ ਲੈ ਕਰਕੇ ਸ਼ਿਵ ਵਿਸ਼ਨੂੰ ਤੱਕਰ ਔਰ ਮੁਨੀਸ਼ਰ ਮੁਨੀਆਂ ਦੇ ਵੱਡੇ ਜਿਹੜੇ ਮੁਨੀ, ਉਹ ਰਸਕ ਰਸਕ ਬੜੇ ਪ੍ਰੇਮ ਨਾਲ ਠਾਕਰ ਈਸ਼ਵਰ ਦੇ ਗੁਣ ਗਾਇਨ ਕਰਦੇ ਹਨ।
ਇੰਦਰ ਮੁਨਿੰਦਰ ਖੋਜਤੇ ਗੋਰਖ ਧਰਤ ਗਗਨ ਆਵਤ ਫੁਨ ਧਾਵਤ।
ਇੰਦਰ ਰਾਜਾ ਦੁਨੀਆਂ ਦੇ ਵੱਡੇ ਔਰ ਖੋਜਦੇ ਹਨ ਗੋਰਖ, ਗੋਰਖਨਾਥ ਵੱਡੇ ਨਾਥਾਂ ਦੇ ਨਾਥ, ਧਰਨ ਧਰਤੀ ਉੱਤੇ ਤੇ ਆਕਾਸ਼ ਤੇ ਆਵਤ ਫੁਨ ਧਾਵਤ, ਜੋਗ ਦੀ ਕਿਰਿਆ ਨਾਲ ਦੌੜੇ ਭੱਜੇ ਫਿਰਦੇ ਨੇ, ਪਰ ਪਰਮਾਤਮਾ ਦੇ ਨਾਮ ਵਿੱਚ ਸਾਰੇ ਮਸਤ ਨੇ ਜਿਹੜੇ।
ਸਿੱਧ ਮਨੁੱਖ ਦੇਵ ਅਰ ਦਾਨਵ ਇਕ ਤਿਲ ਤਾ ਕੋ ਮਰਮ ਨਾ ਪਾਵਤ।
ਬ੍ਰਹਮਾਦਿਕ ਸ਼ਿਵ ਮੁਨੀਸ਼ਰ ਇੰਦਰ ਮਨਿੰਦਰ ਗੋਰਖ, ਇਹ ਸਾਰੇ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦੇ ਨੇ। ਸਿੱਧ ਪੁਰਸ਼ ਵੀ ਭਗਤੀ ਕਰਦੇ ਨੇ, ਮਨੁੱਖ ਵੀ ਭਗਤੀ ਕਰਦੇ ਨੇ, ਦੇਵ ਤੇ ਦਾਨਵ ਜਿਹੜੇ ਹੈ ਉਹ ਵੀ ਭਗਤੀ ਕਰਦੇ ਨੇ, ਪਰੰਤੂ ਉਹ ਈਸ਼ਵਰ ਇਤਨਾ ਵੱਡਾ ਹੈ ਕਿ ਉਹਦਾ ਇੱਕ ਤਿਲ ਤਾਂ ਕੋ ਮਰਮ ਨਾ ਪਾਵਤ। ਉਹਦਾ ਜਿਹੜਾ ਭੇਦ ਹੈ ਨਾ, ਉਹ ਇੱਕ ਤਿਲ ਮਾਤਰ ਵੀ ਜਾਣਿਆ ਨਹੀਂ ਜਾ ਸਕਦਾ।
ਰੇ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ ਹਰਿ ਜਨ ਤਾ ਕੈ ਦਰਸ ਸਮਾਵਤ।
ਸਤਿਗੁਰੂ ਕਹਿੰਦੇ ਪ੍ਰਭੂ ਹੇ ਪਿਆਰਿਓ, ਪ੍ਰਿਯ ਪ੍ਰਭ ਪ੍ਰੀਤ, ਆਪਣੇ ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤੀ ਕਰੋ। ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤੀ ਕਰ, ਪ੍ਰੇਮ ਰੂਪੀ ਰਸ ਭਗਤੀ ਚੋਂ ਪ੍ਰੇਮ ਰੂਪੀ ਰਸ ਪੈਦਾ ਕਰ, ਹਰ ਜਨ ਤਾਂ ਕੇ ਦਰਸ ਸਮਾਵਤ। ਫਿਰ ਉਹ ਸਾਰੀ ਪਰਮਾਤਮਾ ਦਾ ਤੈਨੂੰ ਦਰਸ਼ਨ ਪ੍ਰਾਪਤ ਹੋਏਗਾ, ਮਿਲ ਜਾਏਗਾ।
ਤਿਸੈ ਤਿਆਗ ਆਨ ਕੋ ਜਾਚੈ ਮੁਖ ਦੰਦ ਰਸਨ ਸਗਲ ਘਸ ਜਾਵਤ।
ਉਸ ਪਰਿਪੂਰਨ ਪਰਮਾਤਮਾ ਬ੍ਰਹਮ ਨੂੰ ਤਿਆਗ ਕਰਕੇ ਆਨ ਕੋ ਜਾਚੈ, ਜੇ ਹੋਰ ਦੇਵੀ ਦੇਵਤਿਆਂ ਦੀ ਕਿਸੇ ਦੀ ਆਸ ਇੱਛਾ ਰੱਖਦਾ, ਮੰਗ ਕਰਦਾ, ਉਹਨੂੰ ਅਰਾਧਦਾ। ਕਹਿੰਦੇ ਮੁਖ ਦੰਤ ਰਸਨ ਸਗਲ ਕਸ ਜਾਵਤ, ਦੰਦ ਵੀ ਘਸ ਗਏ, ਮੂੰਹ ਵੀ ਘਸ ਗਿਆ, ਜੀਭ ਵੀ ਘਸ ਗਈ, ਭਾਵ ਉਹਦੇ ਨਾਲ ਕੋਈ ਪ੍ਰਾਪਤ ਹੋਣ ਵਾਲਾ ਨਹੀਂ, ਕੋਈ ਪ੍ਰਾਪਤੀ ਨਹੀਂ ਹੋਣੀ। ਹੋਣੀ ਕਦੋਂ? ਈਸ਼ਵਰ ਦੇ ਵਿੱਚ। ਰੇਮਨ
ਰੇ ਮਨ ਮੂੜ ਸਿਮਰ ਸੁਖ ਦਾਤਾ ਨਾਨਕ ਤਾ ਜੈ ਸਮਾਵਤ।
ਸਮਝਾਵਤ। ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਰੇ ਮਨ ਮੂੜ, ਹੇ ਮੇਰੇ ਮੂਰਖ ਮਨ, ਸਿਮਰ ਸੁਖ ਦਾਤਾ। ਉਹ ਜਿਹੜਾ ਸਾਰੇ ਸੁੱਖਾਂ ਦੇ ਦੇਣ ਵਾਲਾ ਈਸ਼ਵਰ ਅੰਤਰਜਾਮੀ ਹੈ, ਉਹਦਾ ਸਿਮਰਨ ਕਰ। ਜੋ ਮੈਂ ਦਾਸ ਹੂੰ ਤੁਝੇ ਸਮਝਾਵਤ, ਮੈਂ ਤੈਨੂੰ ਬਾਰ-ਬਾਰ ਸਮਝਾਉਣਾ ਕਰਦਾ ਵੀ ਤੂੰ ਉਸ ਪਰਿਪੂਰਨ ਪਰਮਾਤਮਾ ਦਾ ਜਸ ਗਾਇਨ ਕਰ।
ਮਾਇਆ ਰੰਗ ਬਿਰੰਗ ਕਰਤ ਭਰਮ ਮੋਹ ਕੈ ਕੂਪ ਗੁਬਾਰ ਭਰਿਓ ਹੈ।
ਗਵਾਰ ਜਿਹੜਾ ਮੂਰਖ ਹੈ ਜੀ, ਮੂਰਖ ਜੀਵ ਜਿਹੜਾ ਮਾਇਆ ਦੇ ਰੰਗਾਂ ਵਿੱਚ, ਮਾਇਆ ਨੇ ਇਹਨੂੰ ਰੰਗ ਤੋਂ ਬਰੰਗ ਕੀਤਾ ਹੋਇਆ ਹੈ। ਤਾਂ ਇਹ ਬ੍ਰਹਮ ਸਰੂਪ ਸੀ, ਪਰ ਮਾਇਆ ਨੇ ਇਹਨੂੰ ਪੁਰਖ ਰੂਪ ਵਿੱਚ ਲਿਆ ਕੇ ਜੰਮਣ ਮਰਨ ਵਿੱਚ ਬੰਨ੍ਹ ਦਿੱਤਾ। ਭਰਮ ਮੋਹ, ਇਹ ਭਰਮਿਆ ਹੋਇਆ, ਇਹਨੂੰ ਅਸਲੀ ਆਪਣੇ ਆਪ ਦੀ ਪਹਿਚਾਣ ਨਹੀਂ ਹੋ ਸਕੀ। ਮੋਹ ਕੈ ਕੂਪ ਗੁਬਾਰ ਭਰਿਆ, ਸੰਸਾਰ ਦੇ ਮੋਹ ਰੂਪੀ ਖੂਹ ਦੇ ਵਿੱਚ ਇਹ ਗੁਬਾਰ ਮੈਂ ਨਾ ਮੂਰਖ ਡਿੱਗਿਆ ਹੋਇਆ। ਸੰਸਾਰ ਦਾ ਇਹਨੂੰ ਮੋਹ ਹੈ, ਸੰਸਾਰ ਨੂੰ ਛੱਡ ਨਹੀਂ ਸਕਦਾ ਹੈ। ਪੁੱਤਰ ਦਾ ਮੋਹ, ਪਤਨੀ ਦਾ ਮੋਹ, ਘਰ ਦਾ ਮੋਹ, ਸੋਨੇ ਦਾ ਮੋਹ, ਜ਼ਮੀਨ ਜਾਇਦਾਦ, ਕਾਰ ਕੋਠੀ ਦਾ ਮੋਹ, ਇਹ ਸਾਰੇ ਮੋਹ ਦੇ ਵਿੱਚ ਫਸਿਆ ਹੋਇਆ, ਇਹਦੇ ਵਿੱਚੋਂ ਨਿਕਲ ਨਹੀਂ ਸਕਦਾ।
ਏਤਾ ਗਭ ਆਕਾਸ ਨ ਆਵਤ, ਬਿਸਟਾ ਅਸਰ ਕ੍ਰਿਮ ਉਦਰ ਭਰਿਓ ਹੈ।
ਬੜਾ ਹੰਕਾਰ ਕਰਦਾ, ਮੇਰੇ ਵਰਗਾ ਕੌਣ ਹੈ, ਮੇਰੇ ਵਰਗਾ ਪੜ੍ਹਿਆ ਲਿਖਿਆ ਕੌਣ ਹੈ, ਮੇਰੇ ਵਰਗਾ ਅਮੀਰ ਕੌਣ ਹੈ, ਮੇਰੇ ਵਰਗਾ ਸੋਹਣਾ ਕੌਣ ਹੈ, ਬਲਵਾਨ ਕੌਣ ਹੈ। ਕਹਿੰਦੇ ਏਤਾ ਗੱਭ ਆਕਾਸ਼ ਨਾ ਮਾਵਤ, ਐਡਾ ਹੰਕਾਰ ਕਰਦਾ, ਸੰਸਾਰ ਵਿੱਚ ਆਕਾਸ਼ ਵਿੱਚ ਵੀ ਦਾ ਹੰਕਾਰ ਜਿਹੜਾ ਸਮਾਨ ਦਾ ਨਹੀਂ। ਫਿਰ ਬਿਸਟਾ ਅਸਤ ਹੈ ਕੀ ਗੰਦਗੀ ਹੈ। ਹਰ ਆਦਮੀ ਦੇ ਪੇਟ 'ਚ 2-2.5 ਕਿਲੋ ਗੰਦਗੀ ਰਹਿੰਦੀ ਹੈ, ਪਰ ਜੇ ਉਹ ਗੰਦਗੀ ਨੂੰ ਸਾਫ਼ ਕਰ ਦਈਏ ਬੰਦਾ ਉੱਠ ਕੇ ਖੜਾ ਨਹੀਂ ਹੋ ਸਕਦਾ। ਹਾਂਜੀ, ਬਿਸਟਾ ਗੰਦਗੀ, ਅਸਤ ਹੱਡੀਆਂ, ਕ੍ਰਿਮ ਕੀੜੇ, ਉਧਰ ਮੈਂ ਨਾ ਪੇਟ ਭਰਿਆ ਹੋਇਆ ਇਹਦਾ ਸਾਰਾ, ਇਹਦੇ ਨਾਲ ਭਰਿਆ ਹੈ। ਹਾਂਜੀ,
ਦਹਿ ਦਿਸੈ ਧਾਏ ਮਹਾ ਵਿਖਿਆ ਕੋ, ਪਰ ਧਨ ਛੀਨ ਗਿਆਨ ਹਰਿਓ ਹੈ।
ਦਸਾਂ ਦਿਸ਼ਾਂ ਵਿੱਚ ਹੀ ਦੌੜਾ ਫਿਰਦਾ, ਉੱਤਰ ਦੱਖਣ ਪੂਰਬ ਪੱਛਮ, ਔਰ ਇਹਨਾਂ ਦੇ ਵਿਚਾਰ ਚਾਰ ਜਿਹੜੀਆਂ ਨੇ, ਪੂਰਬ ਪੱਛਮ, ਪੂਰਬ ਦੱਖਣ, ਉੱਤਰ ਦੱਖਣ ਪੱਛਮ, 8 ਦਿਸ਼ਾਵਾਂ ਉੱਪਰ ਤੇ ਥੱਲੇ, ਇਹ 10 ਦਿਸ਼ਾ ਨੇ, ਇਹਨਾਂ 'ਚ ਦੌੜਾ ਫਿਰਦਾ। ਮਹਾਵਿਖਿਆ ਕੋ, ਸੰਸਾਰ ਦੇ ਜਿਹੜੇ ਵਿਸ਼ੇ ਵਿਕਾਰ ਹੈ, ਮਾਇਆ ਦੀ ਪ੍ਰਾਪਤੀ ਹੈ, ਇਹਨੇ ਪ੍ਰਾਪਤ ਕਰਨ ਲਈ ਦੌੜਾ ਫਿਰਦਾ। ਪਰ ਧਨ ਛੀਨ, ਲੋਕਾਂ ਦੇ ਦੂਏ ਦਾ ਧਨ ਵੀ ਖੋਹ ਲੈਂਦਾ, ਘਰ ਵੀ ਖੋਹ ਲੈਂਦਾ, ਬੜੀ ਚਾਤਰਤਾ ਨਾਲ ਕਹਿੰਦਾ ਮੈਂ ਆਹ ਕੁਝ ਕੀਤਾ। ਉਹ ਮੂਰਖਾ ਕੀਤਾ ਤੂੰ ਕੁਛ ਵੀ ਨਹੀਂ, ਤੂੰ ਤਾਂ ਇੱਕ ਆਪਣੇ ਲਈ ਇਹੋ ਜਿਹਾ ਫੰਦਾ ਬਣਾ ਲਿਆ ਜਿਹਦੇ ਚੋਂ ਤੂੰ ਨਿਕਲ ਹੀ ਨਹੀਂ ਸਕਦਾ। ਪਰ ਧਨ ਪਰਾਇਆ ਧਨ ਛੀਨ ਖੋਹਨਾ ਤੂੰ, ਅਗਿਆਨ ਹਰਿਓ ਹੈ। ਕਹਿੰਦੇ ਇਹਨੂੰ ਅਗਿਆਨਤਾ ਵਿੱਚ ਡੁੱਬਾ ਹੋਇਆ, ਇਹਨੂੰ ਅਸਲੀ ਰਸਤੇ ਦਾ ਪਤਾ ਨਹੀਂ, ਕੁਕਰਮ ਵਿੱਚ ਹੀ ਫਸਿਆ ਹੋਇਆ।
ਜੋਬਨ ਵਿੱਚ ਜਰਾ ਰੋਗ ਗ੍ਰਸ ਜਮ ਦੂਤਨ ਨਰਕ ਮਿਰਤ ਮਰਿਓ ਹੈ।
ਜਵਾਨੀ ਚਲੇ ਗਈ, ਬੁਢੇਪਾ ਆ ਗਿਆ, ਬੁਢੇਪੇ ਦੇ ਰੋਗ ਨੇ ਇਹਨੂੰ ਗ੍ਰਸ ਲਿਆ। ਜਮਦੂਤਨ, ਜਿਹੜਾ ਜਮਾਂ ਦਾ ਡੰਨ ਹੈ ਨਾ, ਜਮਦੂਤਾਂ ਦਾ ਡੰਨ ਹੈ, ਉਹ ਇਹਦੇ ਸਿਰ ਦੇ ਉੱਤੇ ਹਮੇਸ਼ਾ ਉਹਦੇ ਵਿੱਚ ਮਿਰਤ ਮਰਿਓ ਹੈ, ਮਰੇਗਾ, ਅੱਜ ਨਹੀਂ ਕੱਲ੍ਹ ਨਹੀਂ, ਇਸ ਦਾ ਮਰਨਾ ਨਿਸ਼ਚਿਤ ਹੈ।
ਅਨੇਕ ਜੋਨ ਸੰਕਟ ਨਰਕ ਭੁੰਜਤ, ਸਾਸਨ ਦੂਖ ਗਰਤ ਕਰਿਓ ਹੈ।
ਫਿਰ ਇੱਕ ਵਾਰੀ ਮਰੇਗਾ, ਕਹਿੰਦੇ ਮਰੈ ਮਰੈ ਜੰਮੈ ਮਰੈ ਮਰੈ ਫੁਨ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਇੱਕ ਵਾਰੀ ਇਸ ਕਰਮ ਵਿੱਚ ਫਸ ਗਿਆ, ਫਿਰ ਇਹਦੀ ਮੁਕਤੀ ਨਹੀਂ ਹੋ ਸਕਦੀ। ਬਾਰ-ਬਾਰ ਜਨਮਦਾ ਰਹੇਗਾ, ਮਰਦਾ ਰਹੇਗਾ, ਕਰਮ ਕਰਦਾ ਰਹੇਗਾ। ਤੋ ਸਤਿਗੁਰੂ ਕਹਿੰਦੇ ਅਨਕ ਜੋਨ ਸੰਕਟ ਨਰਕ ਭੁੰਚਤ, ਕਿੰਨੀਆਂ ਜੂਨੀਆਂ ਅਨਕ ਗਿਣਤੀ ਤੋਂ ਬਾਹਰ ਜਿਹੜੀ ਜੂਨੀਆਂ ਨੇ, ਇਹ ਨਰਕ ਵਿੱਚ ਦੁੱਖ ਭੋਗਦਾ ਰਹੇਗਾ, ਸੰਕਟ ਵਿੱਚ ਪਿਆ ਰਹੇਗਾ। ਸਾਸਨ ਦੁੱਖ ਗਤ ਗਰਿਓ ਹੈ, ਔਰ ਇਹਦੇ ਸਿਰ ਦੇ ਉੱਤੇ ਪਤਾ ਨਹੀਂ ਕਿੰਨੇ ਕੁ ਦੁੱਖਾਂ ਦੇ ਪਹਾੜ ਭਰੇ ਨੇ, ਉਹਨਾਂ ਦੇ ਵਿੱਚ ਫਸਿਆ ਹੋਇਆ ਫਸਿਆ ਰਹੇਗਾ।
ਪ੍ਰੇਮ ਭਗਤ ਉਧਰੈ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ।
ਅਖੀਰ ਵਿੱਚ ਸਤਿਗੁਰੂ ਜੀ ਨੇ ਬੜਾ ਸੁੰਦਰ ਬਚਨ ਕੀਤਾ। ਪਾਤਸ਼ਾਹ ਕਹਿੰਦੇ ਨੇ ਪ੍ਰੇਮਾ ਭਗਤੀ ਕਰ, ਇਹ ਤੇਰੇ ਉਦਰ ਨਾਪਾ ਨੇ ਪਾਰ ਹੋਣ ਦਾ ਇੱਕ ਬੜਾ ਵਧੀਆ ਤਰੀਕਾ। ਪ੍ਰੇਮ ਭਗਤ ਉਧਰੈ ਸੇ ਨਾਨਕ। ਸਤਿਗੁਰੂ ਜੀ ਕਹਿੰਦੇ ਉਹ ਪੁਰਸ਼ ਪ੍ਰੇਮਾ ਰੂਪੀ ਭਗਤੀ ਕਰਨੇ ਨਾਲ ਸੰਸਾਰ ਚੋਂ ਪਾਰ ਹੋ ਜਾਏਗਾ। ਕਿਰਪਾ ਕਰ ਸੰਤ ਆਪ ਕਰਿਓ ਹੈ, ਮਹਾਂਪੁਰਸ਼ਾਂ ਤੇ ਕਿਰਪਾ ਕਰਕੇ ਉਹਨੇ ਆਪ ਬਖਸ਼ਿਸ਼ ਕੀਤੀ ਹੈ। ਬਾ ਸੰਤ ਪੁਰਸ਼ ਇਹਦੇ ਵਿੱਚ ਤੇਰੀ ਸਹਾਇਤਾ ਕਰਨਗੇ, ਤੈਨੂੰ ਇਸ ਪ੍ਰੇਮਾ ਭਗਤੀ 'ਚ ਜੋੜ ਦੇਣਗੇ, ਔਰ ਸੰਤ ਪ੍ਰੇਮਾ ਭਗਤੀ 'ਚ ਜੁੜ ਕੇ ਆਪਣਾ ਜੀਵਨ ਸਫਲਾ ਕਰ ਰਹੇ ਹਨ। ਅਨਕ ਜੋਨ ਸੰਕਟ ਨਰਕ ਭੁੰਚਤ, ਸਾਸਨ ਦੁਖ ਗਰਤ ਗਰਿਓ ਹੈ। ਪ੍ਰੇਮ ਭਗਤ ਉਦਰੈ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।